ਸ਼ਲੋਕ ਮਹੱਲਾ ਚੌਥਾ। ਕਿਆ ਸਵਣਾ ਕਿਆ ਜਾਗਣਾ,
ਕੀ ਸੌਣ ਦੇ ਬਾਰੇ ਕਹੀਏ, ਕੀ ਜਾਗਣ ਦੇ ਬਾਰੇ ਕਹੀਏ?
ਗੁਰਮੁਖ ਤੇ ਪਰਵਾਣ।
ਜਿਹੜੇ ਗੁਰਮੁਖ ਹਨ ਉਹ ਪ੍ਰਵਾਨਿਕ ਹਨ। ਗੁਰਮੁਖ ਸੁੱਤੇ ਹੋਏ ਵੀ ਪ੍ਰਵਾਨਿਕ ਹਨ, ਗੁਰਮੁਖ ਜਾਗਦੇ ਵੀ ਪ੍ਰਵਾਨ ਹਨ। ਸੋ ਗੁਰਮੁਖਾਂ ਦਾ ਸੌਣਾ ਵੀ ਜਿਹੜਾ ਹੈ ਉਹ ਵੀ ਪ੍ਰਵਾਨਿਕ ਹੈ, ਗੁਰਮੁਖਾਂ ਦਾ ਜਾਗਣਾ ਵੀ ਪ੍ਰਵਾਨਿਕ ਹੈ। ਸੋ ਪਟਿਆਲੀਆ ਰਾਜਾ ਸੰਤ ਬਾਬਾ ਅਤਰ ਸਿੰਘ ਸਾਹਿਬ ਮਹਾਂਪੁਰਖਾਂ ਨੂੰ ਕਹਿਣ ਲੱਗਾ, ਕਹਿੰਦਾ ਜੀ ਜਦੋਂ ਜਾਗਦੇ ਹੋ ਉਸ ਮੌਕੇ ਤੇ ਸਿਮਰਨ ਭਜਨ ਕਰਨ ਵਾਲਿਆਂ ਦਾ ਤੇ ਦੁਨਿਆਵੀ ਲੋਕਾਂ ਦਾ ਫਰਕ ਹੈ, ਪਰ ਜਦੋਂ ਸੌ ਜਾਂਦੇ ਹੋ ਤਾਂ ਸਾਰੇ ਇੱਕੋ ਜਿਹੇ ਹੀ ਨੇ। ਮਹਾਂਪੁਰਖ ਕਹਿਣ ਲੱਗੇ ਨਹੀਂ, ਬੜਾ ਫਰਕ ਹੈ, ਬਿਲਕੁਲ ਹੀ ਫਰਕ ਹੈ। ਕਹਿਣ ਲੱਗੇ ਜੀ ਕਿਵੇਂ? ਕਹਿਣ ਲੱਗੇ ਅੱਜ ਰਾਤ ਨੂੰ ਤੈਨੂੰ ਵਿਖਾਵਾਂਗੇ, ਸੁੱਤੀ ਪਈ ਉਹਦੀ ਫੌਜ, ਜਾ ਕੇ ਉਹਦੇ ਉੱਪਰ ਜਲ ਛਿੜਕਿਆ ਮਹਾਂਪੁਰਖਾਂ ਨੇ। ਉਹ ਕਹਿੰਦੇ ਉੱਠੋ, ਫੜੋ, ਮਾਰੋ, ਸ਼ਸਤਰ ਪਕੜੋ, ਦੁਸ਼ਮਣ ਆ ਗਿਆ ਹੈ। ਕਹਿੰਦੇ ਵੇਖ ਰਾਜਾ, ਤੇਰੀ ਫੌਜ ਸੁੱਤੀ ਪਈ ਵੀ ਜੰਗ ਹੀ ਕਰੀ ਜਾਂਦੀ ਹੈ। ਹੁਣ ਆਓ ਜਿਹੜੇ ਸਾਡੇ ਨਾਲ ਰਹਿੰਦੇ ਸਿੰਘ, ਉਹਨਾਂ ਦੇ ਤੈਨੂੰ ਦਰਸ਼ਨ ਕਰਵਾਈਏ। ਬਰਾਜੇ ਹੋਏ ਨੇ, ਅੰਦਰ ਜਾ ਕੇ ਜਲ ਦਾ ਛਿੱਟਾ ਦਿੱਤਾ, ਸਤਨਾਮ ਵਾਹਿਗੁਰੂ, ਉੱਠੋ ਭਾਈ, ਅੰਮ੍ਰਿਤ ਵੇਲਾ ਹੋ ਗਿਆ, ਇਸ਼ਨਾਨ ਕਰੀਏ, ਬਾਣੀ ਪੜ੍ਹੀਏ। ਮਹਾਂਪੁਰਖ ਆਏ ਨੇ, ਕੀ ਕਾਰਨ? ਸੋ ਕਹਿੰਦੇ ਵੇਖੋ ਭਾਈ ਰਾਜਨ, ਇਹ ਸੁੱਤੇ ਪਏ ਵੀ ਸਿਮਰਨ ਭਜਨ ਵਿੱਚ ਹੀ ਜੁੜੇ ਹੋਏ ਹਨ। ਜਾਗਤ ਸੋਵਤ ਬਹੁ ਪ੍ਰਕਾਰ, ਗੁਰਮੁਖ ਜਾਗੈ ਸੋਈ ਸਾਰ। ਜਾਗਣਾ ਤੇ ਸੌਣਾ ਬਹੁਤ ਤਰ੍ਹਾਂ ਦਾ ਹੈ। ਜੋ ਗੁਰਮੁਖ ਜਾਗਦੇ ਹਨ ਤੇ ਗੁਰਮੁਖਾਂ ਦਾ ਬਿਰਾਜਣਾ ਹੈ, ਉਹ ਸਾਰ ਸ੍ਰੇਸ਼ਟ ਹੈ। ਗੁਰਮੁਖ ਪਿਆਰੇ ਕਿਆ ਸਵਣਾ, ਗੁਰਮੁਖ ਪਿਆਰਿਆਂ ਦਾ ਕੀ ਸੌਣਾ ਹੈ? ਸੰਸਾਰ ਦੇ ਪਦਾਰਥਾਂ ਤੇ ਵਿਸ਼ੇ ਵਿਕਾਰਾਂ ਵੱਲੋਂ ਸੌ ਚੁੱਕੇ ਹਨ। ਸੋ ਇਹ ਨਹੀਂ ਗੁਰੂ ਕੇ ਪਿਆਰੇ ਜਾਗਦੇ। ਕਿਆ ਜਾਗਣਾ? ਗੁਰਮੁਖਾਂ ਨੇ ਜਾਗਣਾ ਕੀਤਾ ਹੈ ਸਿਮਰਨ ਭਜਨ ਦੇ ਵਿੱਚ। ਤਿੰਨੀ ਆਨੜੀਆਂ ਚਮਕਣ ਤਾਰੇ, ਜਗ ਹੈ ਸੰਤ ਜਨਾ ਮੇਰੇ ਰਾਮ ਪਿਆਰੇ। ਰਾਮ ਪਿਆਰੇ ਸਦਾ ਜਾਗੋ, ਨਾਮ ਸਿਮਰਹਿ ਅਨਦਿਨੋ। ਦਿਨ ਰਾਤ ਗੁਰੂ ਕੇ ਪਿਆਰੇ ਪਰਮੇਸ਼ਰ ਦੇ ਸਿਮਰਨ ਭਜਨ ਵਿੱਚ ਜੁੜੇ ਹੋਏ ਹਨ। ਜਾਗਣਾ ਗੁਰੂ ਕੇ ਪਿਆਰੇ ਦਾ ਜਾਗਣਾ ਜਿਹੜਾ ਹੈ ਉਹ ਉਹ ਵੀ ਪ੍ਰਮਾਣਿਕ ਹੈ, ਤੇ ਗੁਰਮੁਖਾਂ ਦਾ ਸੌਣਾ ਸੰਸਾਰ ਵੱਲੋਂ ਇਹ ਵੀ ਪ੍ਰਮਾਣਿਕ ਹੈ। ਸੋ ਕਿਆ ਸੌਣਾ, ਗੁਰਮੁਖਾਂ ਦਾ ਕੀ ਸੌਣਾ ਹੈ? ਜੋ ਨਿਰਵਿਕਲਪ ਸਮਾਧੀ ਦੇ ਵਿੱਚ ਸਥਿਤ ਹੋਣਾ ਹੈ। ਗੁਰੂ ਕੇ ਪਿਆਰਿਆਂ ਦਾ ਜਿੱਥੇ ਧਿਆਨ ਰੂਪ ਹੋਏ ਆਸਨ ਪਾਵੈ, ਤੂੰ ਤੂੰ ਕਰਤਾ ਤੂੰ ਹੁਆ ਮੁਝ ਮੈਂ ਰਹਾ ਨਾ ਹੋਊ, ਜਬ ਆਪਾ ਪਰ ਕਾ ਮਿਟ ਗਿਆ ਜਤ ਦੇਖੋ ਤਤ ਤੂੰ। ਇਹ ਗੁਰਮੁਖਾਂ ਪਿਆਰਿਆਂ ਨੇ ਸੌਣਾ ਕੀਤਾ ਹੈ। ਜਾਗਣਾ ਕਿਹੜਾ ਹੈ? ਜੋ ਗਿਆਨ ਅਵਸਥਾ ਵਿੱਚ ਗੁਰੂ ਕੇ ਪਿਆਰੇ ਹਰ ਵੇਲੇ ਜਾਗਦੇ ਹਨ। ਉਹਨਾਂ ਗੁਰਮੁਖ ਪਿਆਰਿਆਂ ਦਾ ਮਨ ਪ੍ਰਮਾਦੀ ਗਾਫਲਤਾਈ ਦੇ ਅਧੀਨ ਹੋ ਕਰਕੇ ਸੋ ਮਾਇਆ ਵਿੱਚ ਨਹੀਂ ਕਦੇ ਵੀ ਸੁੱਤਾ ਪਿਆ। ਮਨਮੁਖਾਂ ਦਾ ਮਨ ਮਨ ਸੋਇਆ ਮਾਇਆ ਬਿਸਮਾਦ। ਗੁਰਮੁਖ ਮਾਇਆ ਦੀ ਬਿਸਮਾਦਤਾਈ ਤੋਂ ਰਹਿਤ ਹੋ ਕਰਕੇ ਪਰਮੇਸ਼ਰ ਦੇ ਸਿਮਰਨ ਭਜਨ ਵਿੱਚ ਹਰ ਵੇਲੇ ਜਾਗਦੇ ਹਨ। ਕਿਆ ਸੌਣਾ, ਗੁਰਮੁਖ ਪਿਆਰਿਆਂ ਨੇ ਕੀਤਾ ਹੈ ਸੌਣਾ ਸੰਸਾਰ ਵੱਲੋਂ। ਸੋ ਗੁਰਮੁਖਾਂ ਪਿਆਰਿਆਂ ਨੇ ਕੀਤਾ ਹੈ ਜਾਗਣਾ ਪਰਮੇਸ਼ਰ ਦੇ ਸਿਮਰਨ ਭਜਨ ਵੱਲ। ਸੋ ਗੁਰਮੁਖਾਂ ਕਿਆ ਸਵਣਾ ਕਿਆ ਜਾਗਣਾ। ਗੁਰਮੁਖ ਜੋ ਪਹਿਲਾਂ ਕਿਤੇ ਸੁੱਤੇ ਪਏ ਸਨ ਪ੍ਰਮਾਦਤਾਈ ਤੇ ਗਾਫਲਤਾਈ ਦੀ ਨੀਂਦ ਵਿੱਚ, ਗੁਰੂ ਕੇ ਉਪਦੇਸ਼ ਨੂੰ ਲੈ ਕੇ ਗਿਆਨ ਅਵਸਥਾ ਵਿੱਚ ਉਹਨਾਂ ਨੇ ਜਾਗਣਾ ਕੀਤਾ ਹੈ। ਸਤਿਗੁਰੂ ਜੀ ਨੇ ਕਿਰਪਾ ਕੀਤੀ ਹੈ, ਜਿੱਥੇ ਅਗਿਆਨ ਲਾਏ ਸੁਆਲਿਆ, ਗੁਰ ਗਿਆਨ ਲਾਏ ਜਗਾਵੈ ਗੋ। ਸੋ ਗਿਆਨ ਵਿੱਚ ਜੋੜ ਕਰਕੇ ਗੁਰਸਿੱਖਾਂ ਦੇ ਮਨ ਨੂੰ ਦਿਨ ਰਾਤ ਗੁਰੂ ਕੇ ਪਿਆਰਿਆਂ ਨੂੰ ਸਤਿਗੁਰੂ ਜੀ ਨੇ ਕਿਰਪਾ ਕਰਕੇ ਜਗਾ ਦਿੱਤਾ ਹੈ।